ਹਾਂਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਹੋਰ ਆਸ ਕਰਦੇ ਹਾਂ ਸਾਰੇ ਠੀਕ ਹੋਵਾਂਗੇ। ਅੱਜ ਆਪਾਂ ਕਰਤੀ ਵਾਪਸੀ ਤੇ ਫਿਰ ਆਪਾਂ ਸਾਰੇ ਸੈੱਟ ਬੈਟ ਹੋ ਗਏ, ਮੁੰਡੇ ਬੈਠੇ ਆ। ਤੇ ਤੋਂ ਬਾਅਦ ਆਪਾਂ ਹੁਣ ਚੱਲੇ ਆ ਮੱਥਾ ਟੇਕਣ ਟਰੈਕਟਰ ਤੇ। ਕੇਰਾਂ ਦਰਬਾਰ ਸਾਹਿਬ ਦੇ ਵਿੱਚ ਜਾਂਦੇ ਹੋਏ ਮੱਥਾ ਟੇਕਾਂਗੇ। ਧੁੱਪ ਬੜੀ ਤੇਜ਼ ਅੱਜ, ਦਿਨ ਵੀ ਚੰਗਾ, ਬੰਦਾ ਖੜਾ ਸੈੱਟ ਹੋਇਆ ਸਾਰੇ। ਤੇ ਮਿਲਦੇ ਆ ਗਾਂਹ ਫਿਰ। ਵਾਹ, ਚੱਲੇ ਆ, ਮਾਲਕ ਸੁੱਖ ਰੱਖੇ, ਕਿਰਪਾ ਇਹ ਦਾਤਿਆ ਦੇਖੇ ਲਾਈ। ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਅਕਾਲ ਤਖਤ ਤੇ ਕੇਸਗੜ੍ਹ ਸਾਹਿਬ। ਆਪਾਂ ਹੁਣ ਚੱਲੇ ਕੇ ਵਾਪਸੀ ਕਰਕੇ।
ਮੇਰਾ ਪਿੰਨੀ ਪਛਾਣ ਲਿਆ ਤੂੰ?
ਹਾਂ, ਲਿਆਂਦਾ ਪਿੰਨੀ ਪ੍ਰਸ਼ਾਦ। ਇਹ ਤੋਂ ਬਾਅਦ ਜਾਣਾ ਆਪਾਂ ਫਤਿਹਗੜ੍ਹ ਸਾਹਿਬ, ਫਿਰ ਵੇਖਦੇ ਆ। ਉਹਨਾਂ ਦਾ ਆ ਬਾਈ ਹੁਣ ਲੰਗਰ ਲਾਉਂਦੇ ਆ ਨਾ। ਕਿਹੜਾ ਪਿੰਡ ਆ? ਜ਼ਿਲ੍ਹਾ ਅੰਮ੍ਰਿਤਸਰ ਆ। ਉਦੋਂ ਕੇ ਆ ਦੋਨੇ ਟਰਾਲੀਆਂ ਇੱਕ ਦੀਆਂ ਹੀ ਆ, ਨਿਹੰਗ ਸਿੰਘ ਫੌਜਾਂ ਪੈਂਦੀ ਆ ਧੱਕ ਚੈਂਪੀਅਨ। ਚੱਲ ਉਸਤਾਦ, ਐ ਕਿ ਹੋਲੇ ਮਹੱਲੇ ਦੇ ਬਹੁਤ ਪਿਆਰ ਮਿਲਿਆ ਆਪਾਂ। ਬਾਬਾ ਵੇਖੀ ਥੱਲੇ ਨਾ ਜੀ, ਬਾਅਦ ਇੱਧਰ ਹੀ ਜਾਣਾ ਆਪਾਂ, ਇੱਧਰਲੀ ਸਾਈਡ ਚੱਲਾਂਗੇ ਆਪਾਂ। ਕਾਹਲੀ ਕਰਨੀ ਹੋਣੀ ਆਪਾਂ, ਹੌਲੀ ਹੌਲੀ ਜਾਣਾ ਹੁੰਦਾ।
ਆਪਾਂ ਆਉਂਦੇ ਲੱਗ ਕਿਵੇਂ ਚਾਹੀਏ ਜਾਂਦੇ ਲੰਮੇ ਚਾਹੀਦੇ
ਆਹਦਾ ਬਾਈ ਬਾਲਾ ਹੀ ਨੀਵਾਂ ਕਰੀ ਫਿਰਦਾ ਮਗਰਲਾ ਆਪਣੇ ਵਾਂਗੂ, ਤੇ ਜਾਣ ਕੇ ਨਿੱਕੇ ਪਵਾਏ ਬਾਈ ਨੇ।
ਜਾਣ ਕੇ ਕਿੱਥੇ ਪਿਆ
ਭਜਦਾ ਉਹ ਖਾਸੇ ਭਜਦਾ ਉਹ ਹਨਾ। ਆਪਣਾ ਟਰੈਕਟਰ ਭਲਾ ਹੀ ਲੱਗਦਾ ਨੇ ਮੂਹਰੇ ਝੋਟੇ ਵਾਂਗੂ। ਬਾਈ ਉਹਨਾਂ ਲੰਗਰ ਆ।
ਉਹਨੂੰ ਫੋਲੋ ਕੀਤਾ ਹੋਇਆ ਅਸੀਂ।
ਆਪਾਂ ਫਿਰ ਉਹੀ ਲੰਗਰ ਤੇ ਆ ਗਏ। ਕਿਹੜਾ ਲੰਗਰ ਆ?
ਖਿਚੜੀ ਦਾ ਲੰਗਰ ਬੜਾ ਸਵਾਦ ਖਿਚੜੀ ਹੁੰਦੀ ਪਿੰਡ ਬਰੇ
ਬੜੇ ਪਿੰਡ ਆ ਚੋਬਰ ਉਹੀ ਖੜੇ ਆ।
ਅਸੀਂ ਬਈ ਇੱਥੇ ਆਉਂਦੇ ਵੀ ਰੋਕਦੇ ਆ, ਜਾਂਦੇ ਵੀ ਰੋਕਦੇ ਆ।
ਲੰਗਰ ਬਹੁਤ ਵਧੀਆ ਹੁੰਦਾ ਇਹਨਾਂ ਦਾ, ਲੰਗਰ ਸਾਰੇ ਹੀ ਵਧੀਆ ਹੁੰਦੇ ਆ।
ਆ ਮੁੰਡੇ ਉਹੀ ਨੇ
ਸਾਈਕਲ ਦੀ ਚਾਬੀ ਸਟੇਜ ਤੇ ਆਈ ਹੈ, ਸਟੇਜ ਤੋਂ ਆਪਣੀ ਚਾਬੀ ਲੈ ਕੇ ਜਾ ਸਕਦਾ ਹੈ।
ਆ ਬਾਈ ਹੁਣੀ ਬੈਠਿਆ। ਕੀ ਛਕਣਾ? ਕੱਲੀ ਖਿਚੜੀ ਹੋਰ ਕੁਛ?
ਖਿੱਲ ਖਿਚੜੀ ਹੋਰ ਚਾਹ ਪੀਵਾਂਗੇ।
ਠੀਕ ਆ। ਆ ਗਈ ਫਿਰ ਖਿਚੜੀ ਹੈਂ?
ਦੂਜੀ ਬਾਟੀ ਆ
ਖਿਚੜੀ ਬਹੁਤ ਖਿਚੜੀ ਖਾਈ ਪੱਕੀ ਨਾ ਇੱਥੇ ਆ ਕੇ।
ਬੜੀ ਸਵਾਦ।
ਖਿਚੜੀ ਦੀ ਵੇਟ ਕਰਦੇ ਸੀਗੇ। ਸਭ ਤੋਂ ਪਹਿਲਾਂ ਗੁਰਦੇਵ ਵਰਗੇ ਖਾ ਵੀ ਹਟੇ।
ਖਿਚੜੀ ਹੁੰਦੀ ਵਧੀਆ ਇੱਥੋਂ ਦੀ।
ਜੱਬੂ ਮੈਂ ਜੱਬੂ।
ਯੱਬ ਲੱਭ ਲੱਭ।
ਜੱਬ ਲੱਭ। ਬਾਈ ਕੀ ਕਹਿਣਾ ਖਿਚੜੀ ਬਾਰੇ? ਇੱਕ ਨੰਬਰ ਆ।
ਜਮਾ ਬੜੇ ਪਿੰਡ ਦਾ ਲੰਗਰ ਆ ਇਹ। ਹਾਂ ਵੀ ਕਿਵੇਂ ਆ ਚੋਪਰਾ?
ਠੀਕ ਹੈ ਜੀ, ਵਧੀਆ।
ਹੋਰ ਬਾਈ?
ਗੁਰੂ ਕੇ ਲੰਗਰ ਹਿੱਸਾ ਪਾ ਰਹੇ ਨੇ ਵਾਹਿਗੁਰੂ।
ਪਹਿਲੇ ਪਾਸੇ ਆ।
ਸਫਲ ਕਰੇ ਜੀ।
ਚੱਲ ਗਏ।
ਚਲਿਏ ਜੀ। ਟਰੈਕਟਰ ਘੈਂਟ ਹੈ ਜੀ, ਬੰਬ ਹੈ ਜੀ ਐਨ।
ਠੀਕ ਆ।
ਟਾਇਰ ਦੇਖੋ ਜੀ, ਸਰਾਈ ਪੂਰੇ ਟਾਇਰ।
ਹੈਂ?
ਇਹਦੇ ਵਰਗਾ ਨਹੀਂ ਮਜ਼ਾ ਆਉਂਦਾ ਜੀ। ਮੋਰਲੇ ਟਾਇਰ ਬਹੁਤ ਬੜੇ ਐ।
ਅਗਲੀ ਵਾਰ ਨੂੰ ਮਿਲਾਂਗੇ ਚੰਗਾ।
ਹਾਂਜੀ ਹਾਂਜੀ ਜ਼ਰੂਰ ਮਿਲਾਂਗੇ।
ਜੇ ਨਾ ਬਾਹਰ ਗਏ, ਜੇ ਬਾਹਰ ਹੋਣਗੇ ਤਾਂ ਕੀ ਕਹਿਣਾ। ਲੰਗਰ ਬਹੁਤ ਜ਼ਿਆਦਾ ਬਾਈ ਉਹਨਾਂ ਦਾ।
ਪੰਜਾਹ ਲੱਖ ਦਮੜੇ ਗੁਰੂ ਕੇ ਲੰਗਰ ਹਿੱਸਾ ਪਾ ਰਹੇ ਨੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਹੋਲੇ ਮਹੱਲੇ ਦੀ ਯਾਤਰਾ ਸਫਲ
ਮੋਰਲੇ ਟਾਇਰ ਬਹੁਤ ਬੜੇ ਆ ਇਹਦੇ।
ਆਵਾਂਗੇ।
ਕਰੇ ਜੀ।
ਬਾਈ ਹੁਣੀ ਆਪਣਾ ਬੋਲ ਤੋਂ ਆਇਆ ਆ, ਆਪਣਾ ਮਿਊਜ਼ਿਕ ਸਿਸਟਮ ਵਾਲਾ ਬਾਈ। ਇਹ ਬਾਈ ਦਾ ਸਿਸਟਮ ਦਾ ਕਰਦਾ ਟਰੈਕਟਰ ਦੇ ਮਿਊਜ਼ਿਕ ਸਿਸਟਮ, ਭੋਵਾਲ ਸਿੰਘ ਸਟੂਡੀਓ ਵਾਲਾ। ਅੱਜ ਉਧਰ ਨਾਲ ਹੁੰਦਾ।
ਇਹ ਮੇਰਾ ਹੈਲਪਰ ਹੈ।
ਹੈਲਪਰ ਆਈ, ਹੈਲਪਰ ਕਹਿੰਦਾ ਉਸਤਾਦ ਹੀ ਬਣਿਆ ਹੋਇਆ ਹੁਣ ਤਾਂ ਇਹ।
ਇਹ ਮੇਰਾ ਉਸਤਾਦ ਜੀ ਨੇ, ਇਹ ਇਹਨਾਂ ਤੋਂ ਗੁਣ ਪ੍ਰਾਪਤ ਹੋਇਆ ਸਾਨੂੰ।
ਹੂੰ ਨਾਲ ਨਾਲ ਬਾਈ ਇਹ ਠੰਡਾ ਪੀਂਦੇ ਆ ਤੇ ਨਾਲ ਆਪਣੇ ਬੰਦੇ ਜਿਹੜੇ ਬੈਠੇ ਹੰਬੇ ਵੀ ਰਾਤ ਦੇ। ਚੱਲ ਗਏ ਭਾਜੀ।
ਬਣਾਉਣਾ
ਅੱਛਾ, ਉਹ ਸੰਗਦਾ ਮੜਾ ਜਾ ਜਾ, ਕੋਈ ਨਹੀਂ।
ਸੰਗ ਦਾ ਥੋੜਾ ਜਿਹਾ।
ਅਸੀਂ ਲੈ ਬਾਈ ਬੰਦਾ
ਲੱਸੀ ਪੀ ਕੇ ਸਾਰਾ ਨੇਰਾ ਆ ਗਿਆ ਨਾ, ਚਾਹ ਪੀ ਪੀ ਮੱਚ ਗਿਆ ਕਾਲਜਾ।
ਬੱਚੇ ਬਈ ਖਾ ਜਰਾ ਇੱਕ ਬੰਦੇ ਫੁੱਦੂ ਲੱਗੂ ਹੁਣ
ਹੈ।
ਹੁਣ ਇੱਕ ਬੰਦੇ ਫੁੱਦੂ ਲੱਗੂਗਾ। ਚੱਕ ਕੇ ਲੈ
ਉੱਤਰ ਕੇ ਜਾ ਵੜੋ। ਲੈ ਵੀ ਫਤਿਹਗੜ੍ਹ ਸਾਹਿਬ ਸਰਹੰਦ ਠੰਡਾ ਬੁਰਜ ਗੁਰਦੁਆਰਾ ਸਾਹਿਬ ਆਪਾਂ ਆ ਗਏ ਆ ਤੇ ਵੇਖਦੇ ਆ ਟਰੈਕਟਰ ਦਾ ਥਾਂ ਆਪਣਾ ਕਿੱਥੇ ਲੱਗਦਾ। ਨਵੀਂ ਉੱਤਰ ਕੇ ਚੱਲ ਫਿਰ। ਹੌਲੀ ਜੋਤੀ ਸਰੂਪ ਗੁਰਦੁਆਰਾ।
ਉਹ ਵੀਡੀਓ ਬਣਾਏਗਾ?
ਠੰਡਾ ਬੁਰਜ ਕਰਦੇ ਆ ਨਮਸਕਾਰ ਇੱਥੇ। ਫੇਰ ਮੰਜੀ ਸਾਹਿਬ ਐਦੂ ਅਗਲਾ
ਬਾਨਣ ਪਿੰਡ ਆਪਾਂ ਅੱਜ ਬਈ ਗੁਰੂ ਘਰੋਂ ਗੁਰੂ ਘਰੋਂ ਲੈ ਲਿਆ ਬਈ, ਆਪਾਂ ਬ- ਕੇਸ ਨਹੀਂ ਕਟਾਉਣੇ ਆਪਾਂ ਹੁਣ।
ਹੈ। ਉੱਚੀ ਬੋਲ। ਆ ਵੀਰੇ ਅੱਜ ਬਲੌਗ ਦੇ ਵਿੱਚ ਇਹ ਬੰਦਾ ਕਹਿੰਦਾ ਵੀ ਅੱਜ ਤੋਂ ਬਾਅਦ ਕੇਸ ਨਹੀਂ ਕਟਾਉਣੇ ਤੇ ਦਾੜੀ
ਬਲੌਗ 'ਚ ਕਹਿਦਾ ਬਈ ਕੇਸ ਨਹੀਂ ਕਟਾਉਣੇ, ਦਾੜੀ ਮਾੜੀ ਮੋਟੀ ਕਟਾਇਆ ਕਰੂੰਗਾ ਜੇ ਮੈਂ ਕੇਸ ਦਾ ਪੱਗ ਬੰਨਣ ਲੱਗ ਜੂੰਗਾ।
ਠੀਕ ਆ, ਅੱਜ ਤੋਂ ਬਾਅਦ ਕੇਸ ਨਹੀਂ ਕਟਾਉਣੇ। ਇਦੋਂ ਆਪਾਂ ਫਤਿਹਗੜ੍ਹ ਸਾਹਿਬ ਹੀ ਮਿਲਾਂਗੇ ਨਾ,
ਹਾਂ ਮੈਂ ਦੋ ਦਿਨ ਮੈਂ ਬਾਹਰੋਂ ਆਵਾਂ, ਬਾਬੇ ਨੇ ਕਿਹਾ ਤਾਂ ਗੁਰੂ ਘਰ ਖੜੇ ਆ ਕਿੰਨੇ ਕੀ ਮਤਲਬ ਪੰਦਰਾਂ ਦਿਨ ਤੋਂ
ਰੱਬ ਨੇ ਚਾਹਿਆ। ਚਲੋ ਜੀ
ਉੱਟਾ ਸ਼ੇਰਾ ਟੁੱਟੇ ਪਏ ਦੇ ਯਾਰ ਤੂੰ
ਮੱਥਾ ਟੇਕਣ ਚੱਲ ਗਏ। ਲੈ ਮੈਂ ਮਾੜਾ ਆ
ਆ ਵੇਚਦਾ ਤੇ ਕੋਲ ਟੁੱਟੇ ਪੈਸੇ ਹੈਗੇ ਦੇ ਫਿਰ।
ਮੂੰਹ ਹੱਥ ਧੋਲ ਗਏ ਆਪਾਂ।
ਆ ਕਿੰਨੇ ਦਾ ਇੱਕ ਦੇ ਖੜੇ ਬੰਦੇ ਦੇ ਦੇ ਬਾਈ। ਟਾਇਰ ਤੇ ਨਾ ਫੜਾ ਭਰਾ ਬਣ ਕੇ ਯਾਰ, ਟਾਇਰ ਤੇ ਨਾ ਫੜਾ ਵੀਰਾ ਬਣ ਕੇ।
ਹੈ ਹੀ ਨਾ ਆਪਣਾ ਬੰਦਾ ਆ ਧੱਕਾ
ਕਿੱਧਰ ਗਿਆ ਉਹ?
ਉਹਦਾ ਗਿਆ।
ਇਹ ਇੱਕ ਦੇ ਦੇ ਚੱਲ ਤਾਂ ਤੈਨੂੰ ਵੀ ਕਦ ਘਾਟਾ ਪਾਉਣਾ ਗਾ। ਨੱਬੇ ਰੁਪਏ ਮੋੜ ਤੈਨੂੰ
ਪੈਸੇ ਮੋੜੇਗਾ। ਕਿਹੜਾ ਪਿੰਡ ਤੇਰਾ? ਇਹੀ ਆ? ਆਹ ਤਾਂ ਹੈ ਨਹੀਂ ਤੇਰਾ ਪਿੰਡ, ਯੂਪੀ ਹੈ ਨਾ।
ਯੂਪੀ।
ਤੂੰ ਗੁਰਦੁਆਰੇ ਫਿਰਦਾ ਸਿਰ ਕਾਹਨੂੰ ਢੱਕ ਕੇ ਰੱਖਦਾ
ਸਿਰ ਗੁਰੂ ਸੈੱਟ ਕਿਆ ਕਰ ਜਾਗਾ,
ਹੈ?
ਠੀਕ ਆ?
ਗੁਰਦੁਆਰੇ ਦੇ ਅੰਦਰ ਫਿਰਦਾ ਤੂੰ, ਸਿਰ ਢੱਕ ਕੇ ਰਿਹਾ ਕਰ। ਤੈਨੂੰ ਦੇਂਗਾ ਕਿਹਨੂੰ ਜਵਾਬ ਨਹੀਂ ਦੇ ਕਿਸੇ ਨੂੰ।
ਘੋੜੇ ਕੇ ਖਾਊਗਾ।
ਉਹ ਹੁੰਦਾ
ਬਈ ਦਸ ਫੁੱਟ ਲੈਣੇ।
ਨਹੀਂ ਯਾਰ
ਖੁੱਲੇ ਹੁੰਦੇ ਤੇ ਤੂੰ ਕਹਿੰਦਾ ਲੈਂਦੇ। ਖਾਣਾ ਬਈ
ਤੇਰੀ ਖਾਤਰ ਲਿਆ ਆਇਆ ਮੈਂ।
ਤੇਰੀ ਖਾਤਰ ਦਸ ਰੁਪਏ ਲਾਉਣੇ ਪੈ ਗਏ ਸਾਨੂੰ।
ਇਕੱਠੇ ਕੈਸ਼ ਕੇ ਹਾਂ ਹੋਰ ਨਹੀਂਗਾ ਇੱਕ ਹੋਰ ਦੇ ਦੇ ਫਿਰ, ਇਹੀ ਖਾ ਲੂਗਾ।
ਹੋਰ ਯਾਰ
ਚੱਲ
ਤੇ ਹੋਰ ਤੇ ਦੋ ਹੈ ਕਿੱਡਾ ਕੇ ਅੰਦਰ ਕੋਣ ਆ?
ਉਹ ਟਰੈਕਟਰ ਰੱਖਿਆ ਗੁਰਦੇਵ ਯਾਰ ਨੂੰ ਲੈ ਕੇ
ਟਰੈਕਟਰ ਗੁਰਦੇਵ ਆ ਗਿਆ ਯਾਰ। ਹੋਵੇ ਗੁਰਦੇਵ ਆ ਜਾ ਯਾਰ, ਤੇਰੀ ਖਾਤਰ ਸਪੈਸ਼ਲ। ਸਾਡੇ ਕੋਲ ਪੈਸੇ ਖੁੱਲੇ ਹੈ ਨਹੀਂ ਲੈਣ ਦੀ ਖਾਤਰ, ਤੇਰੀ ਖਾਤਰ, ਤੁਹਾਡੀ ਖਾਤਰ।
ਤੁਹਾਡੀ ਖਾਤਰ ਲਏ ਅਸੀਂ ਮੱਥਾ ਟੇਕਣੇ ਛਡਾਉਣੇ ਹੀ ਪਏ
ਬਾਈ ਉਹਦੀ ਲਾ ਕੇ ਫੋਟੋਆਂ ਕਰਾਉਣਾ ਟਰੈਕਟਰ ਖੜਾ ਜਦੋਂ ਹੋ ਆਉਂਦੇ ਅਰਜਨ ਵਾਲੇ
ਬਲੇਡ ਦੇ ਪਰੇ ਨਿਬੇੜ ਮੱਥੇ ਨੂੰ ਵੀ ਦੇ ਦਸ ਰੁਪਏ ਆਰ ਤੋਂ ਪਜੰਗਾ ਪਹਿਲਾਂ ਬਾਲੀ ਨੇਰੀ ਬਣਾਈ ਆ, ਮੁੜ ਕੇ ਹੌਲੀ ਹੀ ਹੋ ਗਿਆ।
ਉੱਪੋ ਵਾਲਾ ਕਰ ਦਾਂਗੇ ਹੌਲੀ, ਕੋਈ ਨਹੀਂ ਕਰਦੇ।
ਮੈਂ ਕਿਹਾ ਬਾਈ ਮੱਥਾ ਟੇਕਣੇ ਨਾਲੇ
ਅੱਜ ਨਾਲ ਨਾਲ ਹੀ ਰਹਿਣਗੇ ਆਪਣੇ ਚੋਬਰ
ਮੰਜੀ ਸਾਹਿਬ ਰੁਕਣਗੇ
ਨਾ। ਇਹਨਾਂ ਦੁਆ ਇੱਥੇ ਵਿਛੜਿਆ ਇਹਨਾਂ ਨੇ ਆਪਣੇ ਤੋਂ ਲੰਘਣਾ ਨਹੀਂ ਇੱਥੋਂ ਦੀ। ਓਏ ਲੱਗੂਗਾ ਲੱਗੂਗਾ ਜਾ ਯਾਰ, ਟੇਢਾ ਟਰੈਕਟਰ ਆਪਣਾ ਤਾਂ ਨਹੀਂ ਲੰਘਣਾ ਜਾਣਾ
ਲੰਘ ਜਾ। ਤਾਂ ਮੈਂ ਮੈਨੂੰ ਕਿਹਾ ਨਹੀਂ ਤਾਂ ਮੈਂ ਰੋਕਦਾ ਇੱਧਰ ਨੂੰ ਲੰਘਾਂਗੇ।
ਹੈ। ਹਾਂ
ਬਿਗ ਟਾਇਰ ਥਲੇ ਉਹ ਕਿੱਥੇ ਲੰਘਦੇ ਆ?
ਇਹ ਜੇ ਲੰਘ ਜਾਂਦੇ ਆ ਬੱਚੀ ਜੀ, ਆਹ ਨਹੀਂ ਤਾਂ ਲੰਘਦੇ Dharti Dhakk ਵਾਲੇ। ਇਹਦੇ ਪਿੱਛੇ ਲਾ ਦੇ ਆ, ਉਹ ਤੇ ਬਰਾਬਰ ਉਧਰ ਲਾ ਲਾ।
ਉਹ ਤਾਂ ਮੋੜਦੇ ਆਈ ਪਿੱਛੋਂ ਮੋੜਦੇ।
ਇਹ ਨਾਂਗਾ ਛੱਡਿਆ ਵਾ ਨਾਲ ਆਏ ਇਹ ਥੋੜੇ ਜਿਹੇ ਹੋ ਜਾਂਦੇ ਆ ਉਸੇ।
ਹੋਰ ਫਿਰ
ਜਿਹਨੇ ਮਿਊਜ਼ਿਕ ਸਿਸਟਮ ਲਵਾਉਣਾ ਬਾਈ ਨਾਲ ਕੰਟੈਕਟ ਕਰ ਸਕਦਾ, ਜਿਨ੍ਹਾਂ ਦੀ ਆਈਡੀ ਹੈਗੀ ਆ ਸਿੰਘ ਸਟੂਡੀਓ ਉੱਭੋਵਾਲ।
ਕੁੱਬਾ ਵਾਲਾ।
ਆਪਣਾ ਮਿਊਜ਼ਿਕ ਸਿਸਟਮ ਆ ਬਾਈ ਤੋਂ ਲੱਗਿਆ ਵਾ। ਬਾਈ ਅਗਲੇ ਨਾਲ ਅਪਡੇਟ ਕੋਈ ਨਵੀਂ ਕਰਕੇ ਤਰੱਕੀ
ਨਵੀਂ ਅਗਲੀ ਵਾਰ ਦੇਵਾਂਗੇ ਨਵੀਂ ਅਪਡੇਟ ਤੁਹਾਨੂੰ।
ਆਪਾਂ ਨਵਾਂ ਕਰਕੇ ਕੁਛ ਨਾ।
ਹਾਂ, ਨਵਾਂ ਬਦਲਾਅ ਲਿਆ, ਜਿਵੇਂ ਹੁਣ ਫੋਟੋ ਆਉਂਦੀਆਂ ਉਸ ਤੋਂ ਜ਼ਿਆਦਾ ਹੋਣਗੀਆਂ ਹੁਣ।
ਬਸ ਠੀਕ ਆ,
ਵੱਡਾ ਕੰਮ ਕਰਾਂਗੇ।
ਆਪਾਂ ਪੇਟੀ ਚੇਂਜ ਕਰਾਂਗੇ, ਵਿੱਚ ਬੇਸਾਂ ਬੂਸਾਂ ਸਾਰਾ ਕੁਝ ਚੇਂਜ ਕਰਾਂਗੇ ਅਗਲੇ ਚ।
ਹਾਂ, ਜਿੰਨੇ ਮਰਜ਼ੀ।
ਅੱਜ ਪਿੰਡ ਜਾਣਾ ਤੇ ਕੱਲ ਨੂੰ?
ਅੱਜ ਜਾਵਾਂਗੇ ਰਾਤ, ਪਟਿਆਲਾ ਹੋ ਕੇ ਜਾਵਾਂਗੇ।
ਅੱਛਾ ਠੀਕ ਆ, ਠੀਕ ਆ। ਕਿੱਧਰ ਗਿਆ ਆਪਣਾ ਬੰਦਾ ਉਹ?
ਕਿਹੜਾ?
ਗੱਲ ਯਾਦ ਆਈ ਸੀ, ਦੀਪਾ ਕਿੱਧਰ ਗਿਆ? ਕੀ ਕਹਿੰਦੇ ਹੁੰਦੇ ਆ ਉਹ?
ਓਏ ਆਪਣੇ ਫੇਰ ਮੌਸਮ ਖਰਾਬ ਹੋ ਗਿਆ।
ਚਾ ਕੋਈ ਨਹੀਂ, ਮੌਸਮ ਤਾਂ ਉਹ ਆਪਣਾ ਪਲਿਆ ਝੋਟਾ ਪਲਿਆ
ਨਹੀਂ ਆ ਉਹ ਕੋਈ ਨਹੀਂ, ਰੱਬ ਨੂੰ ਫਿਕਰ ਆ, ਰੱਬ ਨੂੰ ਫਿਕਰ ਆ। ਉਹ ਲਗੇ ਗਾਰ ਵੇਖਦਾ ਇੱਕ
ਕਹੀਂ ਉਹ ਫੇਰ ਪਲਿਆ।
ਗਾਰ ਵੇਖਦਾ ਕੋਈ ਵੀ ਟੱਟੂ ਪਾਰ ਹੀ ਆ, ਜਿਹੜਾ ਕੋ ਮਰਜੀ ਆ ਜੀ।
ਚੱਲ ਚੰਗਾ ਬਾਈ, ਮਿਲਦੇ ਆ ਮੱਥਾ ਟੇਕ ਕੇ। ਦੇਗ ਆਪਾਂ ਕਰਾ ਲਈ ਆ ਫਤਿਹਗੜ੍ਹ ਸਾਹਿਬ, ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਤੇ ਠੰਡੇ ਬੁਰਜ ਜੋਤੀ ਸਰੂਪ, ਠੰਡਾ ਬੁਰਜ ਗੁਰਦੁਆਰਾ। ਕਿਵੇਂ ਮੱਥਾ ਟੇਕਿਆ ਤੇ ਇੱਧਰ ਉਦੋਂ?
ਮੈਂ ਲੱਗ ਗਈ ਚਾਰ ਘੰਟੇ।
ਬਈ ਆਪਣੇ ਹੋਣ ਲੱਗਾ ਦਰਦ, ਮੈਂ ਤਾਂ ਮੁੜ ਗਿਆ ਸੀਗਾ ਕਿ ਮੈਂ ਉਧਰ ਬਸ ਦੋ ਥਾਈਂ ਟੇਕ ਕੇ ਮੱਥਾ।
ਉਹ ਹੈ ਵੀ ਮਰਦ ਵੱਜੋ
ਨਵੀ ਕਿੱਥੇ ਆ ਗਿਆ ਹੈ?
ਲੰਗਰ
ਲੰਗਰ ਚ ਆ ਗਿਆ।
ਸ਼ੇਰ ਜੰਗਲ ਮੇ ਬਠਿੰਡੇ ਵਾਲੇ ਲੰਗਰ ਮੇ ਵਾਏ ਜਾਏਂਗੇ। ਇੱਕ ਤਾਂ ਪੱਕਾ ਹੀ ਹੁੰਦਾ ਜੋ ਉਹਦਾ ਆਪਣੇ ਆ ਜਾਂਦਾ।
ਆਪਣੇ ਪਿੰਡ ਦੇ ਵੇਖੋ ਕਿਹੜੇ ਆਪਣੇ ਟਰਾਲੇ ਵਾਲੇ। ਪ੍ਰਸ਼ਾਦਾ ਨਹੀਂ ਛਕਣਾ?
ਅੰਦਰ ਚਲੋ ਅੰਦਰ
ਚਾਹ ਵੀ ਆ, ਪ੍ਰਸ਼ਾਦਾ ਸਾਰਾ ਕੁਝ ਹੋਣਾ। ਹਾਂ, ਕੀ ਕੀ ਮਿਲੂ ਫਿਰ?
ਉਹ ਮਰਜ਼ੀ ਮੰਜੀ ਤੇ ਆਰਡਰ ਬੜੀ ਬੜੀ ਹੋਈ ਸੀ।
ਮੰਜੀ ਸਾਹਿਬ ਤਾਂ ਭੈੜੀ ਹੋਈ। ਖਾਣ ਲੈ ਲਿਆ ਆਪਾਂ। ਇੱਧਰ ਦੀ ਆ, ਇੱਧਰ ਇੱਧਰ ਦੀ ਆਇਆ, ਇੱਧਰ ਆਇਆ ਵੀਰੇ ਬੰਦਿਆਂ ਦਾ ਇੱਧਰ ਆ। ਦੇਖੋ ਗਰਮਾ ਗਰਮ ਪ੍ਰਸ਼ਾਦਾ ਚੱਲੀ ਜਾਂਦਾ ਤੇ ਦਾਲ ਤੇ ਬਾਟਾ ਨਾਲ ਤੂੰ ਖੜੀ ਆ। ਇੱਧਰ ਹੋ ਜਾਓ, ਹੋ ਜਾ ਇਹਨੂੰ ਹੋਰ।
ਕੀ ਫਿਰ ਦੇਈ ਨਾ ਫਿਰ, ਇਹ ਬਹੁਤ ਉੱਚੀ ਹੈ, ਇਹਨੂੰ ਦੇਈ ਨਾ ਮੋਬਾਈਲ।
ਕੀ ਕਰਨਾ? ਉਹ ਚ ਵੀਡੀਓ ਉਹ ਮੁੰਡਾ ਇੱਧਰ ਗਿਆ ਹੋਇਆ ਆਉਂਦਾ।
ਕਿੱਥੇ ਆ ਫੋਨ? ਓਏ, ਤੂੰ ਮੈਨੂੰ ਕੀ ਕਹਿ ਰਿਹਾ ਓਏ?
ਆਵੇ ਦਈ ਫੋਨ।
ਵੀਰੇ ਏਅਰਡ੍ਰੌਪ ਕਰੀ ਵੀਡੀਓ ਆਪਣੇ ਆ। ਚੱਪਲ ਨੇ ਲਾਤਾ ਸੁੱਧਾ ਉਧਰ।
ਆ ਵੀਰੇ ਕੋਲ ਵੀ ਹੈਗੇ ਨੇ।
ਕੱਢਦੇ ਨਹੀਂ ਮਾਂਜੀ ਐ, ਮਾਂਜਾ ਉਹਨਾਂ ਧਰ ਕੇ ਹੁਣ ਸਾਰੇ ਜਵਾਕ ਜੇ ਵਹਿਬਤਾ ਕਰਾਉਣ ਵਾਲੇ ਜੱਬਲੇ ਆਪਣੇ ਚੱਪਲ ਲਾ ਲਈ ਸੱਟ ਨੇ ਟਰਾਲੇ 'ਚ।
ਕਿਹਨੂੰ ਓਏ? ਹਾਂ
ਕਿਹੜੀ ਕਿਤਾਬ ਤੇ ਹੈ?
ਵੱਜ ਗਿਆ ਆ ਮੁੰਡਾ। ਜਿਹੜੀਆਂ ਆਪਾਂ ਬਿਨਾਂ ਬਣਾਈਆਂ ਹਨਾ, ਉਹ ਸੈਂਡ ਕਰਦੇ ਤੇ ਇਹਨਾਂ ਤੋਂ ਲੈ ਲਾ। ਐਚ ਇਹਨਾਂ ਕੋਲ ਹੀ ਬਣ ਗਿਆ, ਉਹ ਵੀਡੀਓ ਲੈ ਲਈ ਆਪਾਂ ਵੀ।
ਨੀਮਾ ਖਾ ਜਾਤਾ ਹੈ ਜ਼ੁਬਾਨ ਦੇ।
ਕਹਿੰਦੇ ਕੁਛ ਕਾਰਵਾਈ ਹੋਈ ਆ, ਹਲਕੀ ਜੀ ਕਾਰਵਾਈ ਮੈਨੂੰ ਮਹਿਸੂਸ ਹੋਈ ਆ। ਕਿਹਦੇ ਵੱਜੀ ਆ?
ਪਤਾ ਨਹੀਂ ਕਿਹਦੇ ਵੱਜੀ ਆ।
ਵੱਜੀਆਂ ਤੁਹਾਡੇ ਦੋਨਾਂ ਦੀ ਆ, ਇਹਦੇ ਤੇ ਉਹਦੇ।
ਇਹਦੇ ਵੱਜੀ, ਆਪਾਂ ਤਾਂ ਖਾ ਆਪਾਂ ਤਾਂ ਖਾਣ ਵਾਲੇ ਹੈ ਨਹੀਂ, ਇਹ ਵੀ ਆ।
ਮੈਂ ਤੈਨੂੰ ਕਿਹਾ ਸੀ ਵੀ ਬੱਸ ਇੰਨਾ ਚਿਰ ਹੀ ਹੁੰਦਾ, ਇਸ ਤੋਂ ਵੱਧ ਨਹੀਂ ਹੁੰਦੀਗਾ।
ਇਹ ਇਹ ਤੇ ਗੁਰਦੇਵ ਜੁੰਡੀ, ਇਹ ਤੇ ਗੁਰਦੇਵ ਜੁੰਡੀ ਦੇ ਯਾਰ, ਮੈਂ ਜੇ ਇੱਕ ਦਿਹਾੜੀ ਛੱਡ ਤੇ ਲੜ ਲੜ ਮਰ ਜਾਣਗੇ ਕਾਂ ਵਾਂਗ ਦੋਨੇ।
ਹਾਂ ਉੱਠਿਆ ਨਹੀਂ, ਉਹ ਮੱਥਾ ਟੇਕ ਨਹੀਂ ਆਇਆ, ਦੇਖਿਆ ਤਾਂ ਨਹੀਂ ਮੈਂ ਤੈਨੂੰ।
ਜੀ ਟੇਕ ਆਂਦਾ
ਦੀ ਭਾਜੀ ਗਏ ਨਹੀਂ।
ਤੂੰ ਡੀ ਵਾਲਾ ਡੀ ਵਾਲਾ ਉੱਠਿਆ ਹੀ ਨਹੀਂ ਅੱਜ ਤਾਂ, ਨਹਾਤਾ ਹੀ ਨਹੀਂ ਡੀ ਵਾਲਾ।
ਡੀ ਵਾਲਾ ਕਿੱਥੇ ਜਾਂਦਾ? ਡੀ ਵਾਲਾ
ਗੁਰਦੇਵ ਮੱਖਣੀ ਤੈਨੂੰ ਓਏ ਡੀ ਵਾਲਾ ਮੱਖਣੀ ਬਾਹਲਾ ਢਾਉਂਦਾ ਮੈਨੂੰ ਯਾਰ,
ਉਹ ਸਹੀ ਕਹਿੰਦੇ ਨਹੀਂ ਗਿਆ, ਕਹਿੰਦਾ ਹੱਥਾਂ ਨਹੀਂ ਸੀ ਬਾਈ।
ਉਹ ਆ ਗਿਆ, ਉਹ ਆ ਗਿਆ।
ਬਾਹਲਾ ਢਾਉਂਦਾ ਮੈਨੂੰ ਨਾ।
ਮੁੰਡੇ ਆਪਣੇ ਮੁੰਡੇ ਆਪਣੇ ਪਹਿਲਾਂ ਹੀ ਸੈੱਟ ਹੋ ਕੇ ਬਹਿ ਜਾਂਦੇ ਆ,
ਮਗਰਾੜ ਰੋਕ
ਮਗਰਿਆੜ ਰੋਕ ਕੇ ਬਹਿ ਜਾਂਦੇ ਆ ਪਹਿਲਾਂ ਹੀ। ਚੱਲ ਗਏ ਫਿਰ।
ਗਾਹ ਨੂੰ ਯਾਰ ਦੋ ਮਗਰਾੜ ਵੱਡੇ ਮੂਹਰੇ ਲਵਾ ਕੇ ਲਿਆ।
ਇੱਥੇ ਮਗਰਿਆੜ ਲਾਉਣੇ ਪੈਣੇ ਤੁਹਾਡੀ ਖਾਤਰ। ਬੰਦੇ ਗੁੱਸੇ ਵਾਲੇ ਹੋ ਜਾਂਦੇ ਨਾ ਅਸਲ ਨਾ।
ਅੱਜ ਚਾਲੀ ਲਾਉਣੀ ਆਪਾਂ ਚਾਲੀ।
ਸਹੀ ਤਾਂ ਤਿੰਨ ਬੰਦੇ ਹੁੰਦੇ ਆ ਮੂਰੇ, ਧੱਕਾ ਵਾਲਾ ਕਰ ਜਾਂਦੇ, ਚਾਰ ਜਾਣੇ ਹੋ ਜਾਂਦੇ ਕੱਢਾਂ ਦੇ, ਦੋ ਦੋ ਬੰਦੇ ਸ਼ਾਇਦ ਸਹੀ ਹੁੰਦੇ ਆ।
ਤਿੰਨ
ਤੂੰ ਤਾਂ ਚੱਲ ਪਹਿਲੀ ਹੀ ਆਇਆ, ਤੇਰਾ ਹੱਕ ਸੀਗਾ।
ਤਿੰਨ ਕੁ ਜਣੇ ਦਾ ਨਹੀਂ ਉਹਦਾ, ਚਲ ਮੈਂ ਤਾਂ ਚੌੜ ਮੈਂ ਮਗਰੇ ਤਿੰਨ ਕੁ ਜਣੇ ਸਹੀ ਰਹਿੰਦੇ ਆ ਉਹ ਤਾਂ ਆਪਾਂ ਸਹੀ ਦੇਖੀਏ ਤਾਂ।
ਤੇ ਫਿਰ ਸਾਈਡ ਕੌਣ ਦਿਖਾਊਗਾ?
ਉਹ ਦੂਜੇ ਜੇ ਮਗਰਾੜ
ਆਏ ਕਿਵੇਂ ਵੇਖ ਲੂ ਤੇ ਉਹੀ ਉੱਤਰ ਜੋ ਸਾਈਡ ਤਾਂ ਫਿਰ ਮੈਂ ਤਾਂ ਹੀ ਮਗਰਿਆੜ ਤੋਂ ਵੇਖ ਵੇਖ ਲੂੰਗਾ। ਹਾਂ ਲੈ, ਕਿਉਂ ਨਹੀਂ ਉਤਰਿਆ ਜਾਂਦਾ? ਉੱਤਰ ਤਾਂ ਵਹਿੰਦਾ ਜਾਂਦਾ ਬੰਦਾ, ਉਤਰਨ ਵਾਲਾ ਹੋਵੇ।
ਨਹੀਂ ਦੂਜਾ ਦਾ ਭਲਾ ਚਾਰ ਜਣੇ ਹੀ ਬਹਿ ਜਾਂਦੇ ਸੀ ਪਿੰਡ ਪਹਿਲੀ ਦੀ ਨਗਰ ਤਰ੍ਹਾਂ ਸਾਡੇ ਕੋਲ ਟਾਇਰ ਉਹ ਆ ਐ ਲੱਤਾਂ ਲਮਕਾ ਲਏ ਇੱਧਰ ਹੁਣ ਇਹਦਾ ਲੱਤ ਭਣ ਸਕਦੇ ਸੀ। ਅਰੇ ਟਾਇਰ ਹੀ ਸਾਡੇ ਪਿੰਡ ਸਾਰਿਆਂ ਨਾਲੋਂ ਵੱਡੇ ਟਾਇਰ
ਆਹ ਇਹ ਤਾਂ ਮਗਰਿਆੜ ਸੋਚਦੇ ਚੌੜੇ ਕਰਨ, ਹੁਣ ਮਗਰਿਆੜ ਚੌੜੇ ਨਹੀਂ ਕਰਨੇ ਸਾਲੇ। ਜੇ ਚੌੜੇ ਕਰਤੇ ਫਿਰ ਉਧਰ ਰੌਲਾ ਪਊਗਾ।
ਛੋਟੇ ਕਰਨੇ ਆ। ਸਾਡੇ ਤਾਂ ਬਾਰਾਂ ਨੰਬਰ ਟਾਇਰ
ਆ ਗਏ ਬੰਦੇ ਪੁੱਛ।
ਚਲੋ।
ਚਲੋ ਬਈ ਕੋਈ ਅਸੇ ਮਗਰ ਪਤਾ।
ਚਲੋ ਜੀ, ਹੁਣ ਚੱਲਦੇ ਜੋਤੀ ਜੋਤੀ ਸਰੂਪ ਗੁਰਦੁਆਰੇ।
ਪਰ ਮਗਰਾੜਾ ਦੇ ਹਿਸਾਬ ਨਾਲ ਮੇਰਾ ਬਾਹਲਾ ਹੀ ਇਹ ਹੁਣ ਤੇ ਹੁਣ ਤੇ ਯਾਰ ਕਦੋਂ ਇਹ
ਅਗਵਾਲ
ਹਾਂਜੀ
ਕਿਉਂ ਲਗਾਉਣਾ ਹੈ
ਟੇਕਣਾ ਮੱਥਾ ਕੀ
ਹਾਂਜੀ ਹਾਂ।
ਆ ਗੁੱਡੀ ਨੂੰ ਕਸੀਆਂ ਭੈਣ ਦੀ ਵਰਦੀਆਂ।
ਸਾਰੀਆਂ ਕੁਛ
ਇਹਦਾ ਕਦੇ ਚੜਿਆ ਵਾ,
ਚੜੇ ਬੇ ਵੀ
ਉਹ ਚੜਿਆ ਵਾ ਮਗਰਲੇ ਤੇ।
ਤੇ ਉਹਦਾ ਬਈ ਉਹਦਾ ਵੜਦੀ ਨਹੀਂ ਉਹਦਾ
ਟਰਾਲੀ ਚੜਿਆ ਵਾ। ਆ ਵੇ ਲੈ, ਇੱਧਰ ਹੈ ਨਹੀਂ।
ਗੋਲ ਕੁੰਡਿਆਂ ਨਾਲ ਲੱਗਦਾ, ਉਹਦਾ ਵੜਦੀ ਨਹੀਂ। ਉਹ ਕਿਹੜਾ
ਨਹੀਂ ਨਹੀਂ, ਕਈ ਵਾਰੀ ਹੋ ਜਾਂਦਾ।
ਕੀ ਹੋ ਗਿਆ ਓਏ?
ਕਿਹੜਾ ਹੁੱਕਣਾ ਲੱਗਦਾ ਜਾਂ ਇਹਦਾ ਪਾਸੇ ਉਹਦੇ ਨਾਲ ਲੱਗਦਾ ਕਲੇਂਡਰ ਦੇ
ਬਾਲਾ ਮੁੜਦੇ
ਇਹ ਉਹਦੇ ਤੇ ਚੜਿਆ ਵਾ ਫੁੱਟਪਾਥ ਥੋੜਾ ਕਾ।
ਉਹਨੇ ਨੀ, ਉਹ ਕਈ ਡਰੇ ਡੁਰੇ ਨਾਲ ਹੋ ਜਾਂਦਾ। ਹੋਰ ਤਾਂ ਇਹ ਅੱਛਾ, ਹਾਂ ਡਰੇ ਡੁਰੇ ਨਾਲ ਹੀ ਹੋ ਜਾਂਦਾ ਕਿ ਮਾੜਾ ਮੋਟਾ। ਚਲੋ ਜੀ,
ਇੱਕ ਗੁੱਡੀ ਤੇ
ਮਾਰੀ ਸੈਲਫ, ਲਓ ਰੱਬ ਦਾ ਨਾਂ।
ਇੱਕ ਗੱਡੀ ਤੇ ਹੀ ਆ।
ਕੀ ਟਾਈਮ ਹੋ ਗਿਆ?
ਚਾਰ ਚਾਲੀ ਹੋ ਗਏ
ਚਾਰ ਬਿਆਲੀ ਹੋ ਗਏ।
ਵਾਹਿਗੁਰੂ। ਹੁਣ ਆਪਾਂ ਜਾਣਾ ਜੋਤੀ ਸਰੂਪ ਗੁਰਦੁਆਰੇ, ਫਿਰ ਸ਼ਾਮਾਂ ਨੂੰ ਚੱਲਾਂਗੇ ਮੰਜੀ ਸਾਹਿਬ। ਮੰਜੀ ਸਾਹਿਬ ਇੱਥੋਂ ਹੈਗਾ ਤੀਹ ਚਾਲੀ ਕਿਲੋਮੀਟਰ ਹੋਊਗਾ ਨਾ ਮੰਜੀ ਸਾਹਿਬ। ਦੇਖੀ ਮੜਾ ਮੈਪ ਤੇ ਕੱਢ ਕੇ ਮੰਜੀ ਸਾਹਿਬ।
ਆਲ ਗੱਡੀ ਹੋਈ ਮੇਰਾ ਆਲ ਸੈਂਟਰ ਗੱਡੀ ਬਾਈ
ਵਾਹਿਗੁਰੂ।
ਸਾਡਾ ਫੋਨ ਕਿੱਥੇ ਆ?
ਬਹੀੜ ਦਾ ਟਰਾਲੀ ਦਾ ਹੀ ਲੱਗ ਗਈ।
ਰੋਲ ਪਾਵਰ ਵੇ ਤਾਂ
ਇਹਦੇ ਨਾਲ ਦਾ ਟਰੈਕਟਰ ਆਪਣਾ ਯਾਰ ਜੇ ਮਿਲ ਜੇ ਹਨਾ, ਬੜੀ ਵਧੀਆ ਗੱਲ ਆ। ਸੇਮ ਹੀ ਇਹਦੇ ਨਾਲ ਦਾ, ਉਹੀ ਤਾਂ ਨਹੀਂ ਪੁੱਛ ਲਓ
ਕਿਲੋਮੀਟਰ ਇਕੱਤੀ।
ਕਿੰਨਾ। ਹਾਂ, ਦੋਵੇਂ ਤੀਹ ਚਾਲੀ ਕਿਲੋਮੀਟਰ ਹੋਊਗਾ। ਤੀਹ ਕਿਲੋਮੀਟਰ ਡੇਢ ਘੰਟੇ ਦੀ ਵਾਟ ਆ ਦੋਵਾਂ ਦੀ ਇੱਥੋਂ। ਠੀਕ ਆ। ਜਾਂ ਤਾਂ ਬਾਈ ਨੂੰ ਕਿ ਗਾਂਹ ਆਇਆ ਤੇ ਬਾਈ ਨਾਲ ਪੰਜਾਹ ਮੁੜ ਜਾ, ਇੱਧਰ ਮੁੜਨਾ ਬਾਈ ਨੂੰ ਹੱਥ ਕਰਦੇ। ਸੋਨਾਲੀਕਾ ਆ ਵੀ ਟਾਇਰ ਪਵਾਏ ਆਪਾਂ, ਟਾਇਰ ਬਹੁਤ ਪਵਾਏ ਆਪਾਂ। ਆ ਬਾਈ ਯਾਰ ਕੇ ਕਰਦੇ ਹੱਥ ਖੜਾ। ਵਾਹਿਗੁਰੂ।
ਸਾਨੂੰ ਆਉਂਦਾ ਮੇਰੇ ਵਰਗਾ ਮਿਹਨਤ
ਸਤਾਹਠ ਕਿਲੋਮੀਟਰ ਦੱਸੀ ਜਾਂਦਾ ਇਹਦਾ।
ਕਿੰਨਾ ਉਨੱਤੀ ਕਿਲੋਮੀਟਰ ਆ ਯਾਰ।
ਸਾੜ ਦਾ ਬਹੁਤ ਇੱਥੋਂ ਮੋਗਾ ਉਹ ਲੁਧਿਆਣਾ ਹੋਣਾ। ਸਾੜ ਤਾਂ ਹੈਗਾ ਲੁਧਿਆਣਾ ਇੱਥੋਂ, ਇੱਥੇ ਹੀ ਰਹੇ ਆ ਹੁਣ ਤਾਈਂ ਹਨਾ ਵੀ
ਉਹ ਸਾਵਾਂ ਨਾਲ
ਹੈ। ਬਾਈ ਦੀ ਮਿਹਨਤ ਬਹੁਤ ਜ਼ਿਆਦੀ ਆ।
ਆ ਮੜਾ ਜਾ
ਹਾਂਜੀ ਵਾਲੇ ਆ ਗਏ। ਆਹ ਸਾਹਮਣੇ ਗੁਰਦੁਆਰਾ ਜਾਣਾ ਯਾਰ ਆਪਾਂ, ਇੱਥੇ ਸਾਹਮਣੇ ਗੁਰਦੁਆਰਾ ਆਪਣਾ ਉਹ।
ਹੈ ਮੰਜੀ ਤੇ ਜਾਣਾ ਉਹਦੇ
ਆਹੋ ਜੋਤੀ ਸਰੂਪ ਗੁਰਦੁਆਰੇ ਜਾਣਾ ਆਪਾਂ।
ਇਹ ਗੁਰਦੁਆਰੇ ਜਿਹੜਾ ਬਾਬੇ ਬਾਬੇ ਜਿਹੜਾ ਦੂਰ ਆ
ਇੱਧਰ ਇੱਧਰ ਹੀ ਜਾਣਾ ਆਵੇ ਐਂ ਜਾ ਕੇ। ਹੁਣ ਛੱਡਾਂ ਫਿਰ ਮੈਂ?
ਬੜਾ ਓਏ
ਨਾ ਨਾ ਮੱਥਾ ਟੇਕਣਾ ਆਪਾਂ ਉੱਥੇ। ਆਹ ਵੇਖ ਲੈ ਯਾਰ ਨਾ ਹੁਣ ਚੱਲ ਠੀਕ ਆ।
ਹਾਂ
ਆਹਾ
ਕੀ ਕਰਾਂ ਮਰੋ ਜੀ ਵੇਖੋ
ਪਹਿਲਾਂ ਹਨਾ ਮੈਂ ਤੈਨੂੰ ਕਹਿਣਾ, ਜਦੋਂ ਆਪਾਂ ਆਉਂਦੇ ਆ ਨਾ, ਜਦੋਂ ਸ਼ਹੀਦੀ ਜੋੜ ਮੇਲਾ ਦਾ ਮਤਲਬ ਪਤਾ ਨਹੀਂ ਲੱਗਦਾ ਉਦੋਂ ਨਾ ਕਿੱਧਰੋਂ ਕਿੱਧਰ ਨੂੰ ਜਾ ਵੜੇ। ਅਸਲ 'ਚ ਪਤਾ ਆ ਪਤਾ ਨਹੀਂ ਲੱਗਦਾ ਇਦਾਂ ਹਨ ਚ ਵੀ ਕਦੋਂ ਕਿੱਥੇ ਜਾ ਵੜੇ ਕਦੋਂ ਕਿੱਥੇ ਜਾ ਵੜੇ।
ਸਾਰਾ ਭਰਿਆ ਹੁੰਦਾ ਬਈ ਤੇ ਉਹ ਜਵਾਕ ਰੁਲ ਗਏ ਇਹਨਾਂ ਦਾ ਇਹਦਾ ਰਿਸ਼ਤੇਦਾਰ ਸੀ ਪ੍ਰਧਾਨ ਦੇ ਰਿਸ਼ਤੇਦਾਰ ਸੀ ਨਾ।
ਹਾਂ ਹਾਂ ਰੁਲ ਗਿਆ ਜੀ।
ਰਲ ਗਿਆ ਹੀ ਉਹ।
ਚਲੋ ਜੀ ਗਾਂਹ ਮਿਲਦੇ ਆ ਜੋਤੀ ਸਰੂਪ ਗੁਰਦੁਆਰੇ, ਕਰਾਉਣਾ ਦਰਸ਼ਨ। ਫਿਰ ਜੋ ਸਿੱਧੀ ਜੋੜਵਾ ਸਾਰੇ ਲੰਗਰ ਲੱਗੇ ਹੁੰਦੇ ਇੱਥੇ ਹਨਾ, ਲੰਗਰਾਂ ਲੰਗਰ ਲੱਗੇ ਹੁੰਦੇ ਸਾਰੇ ਐ ਤੇ ਰੋਡ ਤੇ
ਹਾਂ, ਸਾਰੇ ਲੰਗਰ ਲਗਾਤਾਰ ਲੰਗਰ ਸਾਰੇ
ਆ। ਸਾਰਿਆਂ ਚ ਲੰਗਰ, ਇੱਧਰ ਵੀ ਲੰਗਰ ਹੁੰਦੇ ਆ, ਉਧਰਲੀ ਸਾਈਡ ਮਗਰ ਆ, ਉਧਰ ਵੀ ਲੰਗਰ ਹੁੰਦੇ ਆ।
ਨਾਲ ਜਾ ਕੇ ਯੂਨੀਵਰਸਿਟੀ ਆ
ਆ ਸਾਰੇ ਯੂਨੀਵਰਸਿਟੀ ਆ, ਇੱਕ ਕਾਲਜ ਆ, ਆ ਸਾਰਾ ਬੁੱਕ ਹੁੰਦਾ।
ਉਦੋਂ ਟਰੈਕਟਰ ਇੱਥੇ ਖੜਾ ਸੀ, ਉਦੋਂ ਟਰੈਕਟਰ ਇੱਧਰ ਖੜਾ ਸੀ,
ਟਰੈਕਟਰ ਆਪਣਾ ਉਹ ਜੋਤੀ ਸਰੂਪ ਗੁਰਦੁਆਰੇ ਨਾਲ ਥੋੜੀ ਗਾਂਹ ਜਾ ਕੇ ਉੱਥੇ ਹੈਗਾ।
ਉਹ ਵਾਧੂ ਸੀ ਉੱਥੇ,
ਹਾਂ ਉੱਥੇ ਸੀਗਾ।
ਇੱਧਰ ਦਾ ਕੱਟ ਵਾਲਾ ਹੁੰਦਾ ਸੀ
ਉਹ ਬਈ ਇੱਥੇ ਥਾਂ ਨਹੀਂ ਹੁੰਦਾ।
ਬਹੁਤ ਜ਼ਿਆਦਾ ਘੱਟ
ਆ ਲੰਗਰ ਐ ਚ ਵੀ ਲੰਗਰ ਹੁੰਦਾ, ਕੰਧਾਂ 'ਚ ਬਾਅਦ ਚ ਕੱਟੀਆਂ ਹੋਈਆਂ ਹੁੰਦੀਆਂ, ਬਾਹਰ ਭਰੇ ਵਿਆ ਵੇ
ਅਸੀਂ ਆਈ
ਗੇਟ ਬਣਾਏ ਹੁੰਦੇ ਆ।
ਸਾਰੇ ਲੰਗਰ ਹੁੰਦੇ ਆ ਸਾਰੇ। ਇਹ ਇਹ ਟਰੈਕਟਰ ਬਹੁਤ ਖੜੇ ਹੁੰਦੇ ਆ ਅੱਜ ਸਟੇਡੀਅਮ 'ਚ।
ਇਹ ਬਹੁਤ ਖੜੇ ਆ। ਮੈਨੂੰ ਅੱਜ ਪਤਾ ਲੱਗਿਆ ਮੋੜ ਵੀ ਇੱਥੇ, ਉਦੋਂ ਪਤਾ ਲੱਗ ਉਦੋਂ ਪਤਾ ਨੀ ਲੱਗਦਾ ਵੀ ਇੱਥੇ ਸੜਕ ਜਾਂਦੀ ਹੈ ਕੋਈ।
ਤੇ ਇਹਦਾ ਮੋੜ ਹੈ ਹੈਗਾ ਇਹੀ ਸੜਕ ਜਿਹੜੀ ਉਹਦੇ ਮੂਹਰ ਦੀ ਜਾਂਦੀ ਆ ਜਾਂ ਯੂਨੀਵਰਸਿਟੀ ਜਾਂਦੀ ਆ ਇਹ।
ਅੱਛਾ,
ਉਹ ਸਟੇਡੀਅਮ ਵਿੱਚ ਦੀ ਹੋ ਕੇ ਉੱਪਰ ਪਏ ਨਿਕਲ ਜਾਂਦੀ ਆ। ਸਾਹਮਣੇ ਆ ਗਿਆ ਜੋਤੀ ਸਰੂਪ ਗੁਰਦੁਆਰਾ। ਨਿਹੰਗ ਸਿੰਘ ਵੀ ਆਪਣੇ ਕੋਲ ਹੌਲੀ ਹੌਲੀ ਪਹੁੰਚਣਗੇ, ਜਿਵੇਂ ਆਪਾਂ ਹੌਲੀ ਹੌਲੀ ਪਹੁੰਚਣਾ। ਕਿੱਧਰੋਂ ਲੱਗ ਗਏ ਫਿਰ?
ਉਧਰ ਪਾਰਕਿੰਗ ਆ, ਉਹ ਤਾਂ ਲਾ ਖਾਇਆ ਥਾਂ ਪਾਰਕਿੰਗ।
ਇੱਧਰ ਜਾ ਖੜੇ ਟਰੈਕਟਰ ਆਪਣਾ।
ਹਾਂ,
ਹਾਂ ਉਹ ਤਾਂ ਪੈਨ ਮੁੜ ਜਾਂਗੇ। ਮੇਰਾ ਆਇਆ ਜੇਲ੍ਹ ਚੋਂ ਨਿਕਲ ਕੇ ਆਇਆ ਹੁੰਦਾ, ਸੜਕਾਂ ਸੁੜਕਾਂ ਘੈਂਟ ਹੀ ਦੱਸਦਾ ਹੈ। ਵੇਖੀ ਮਗਰ ਲੈ ਜੀ ਆ ਗਏ ਜੋਤੀ ਸਰੂਪ ਗੁਰਦੁਆਰੇ।
ਉਹ ਲਾ ਉਹ ਦੋਨੇ।
ਚੱਲ ਗਏ ਆਪਾਂ, ਬਾਤੇ ਦਰਸ਼ਨ ਹੋ ਗਏ ਆ ਬਾਬਿਆਂ ਦੇ। ਚਾਲੇ ਪਾਤੇ ਜੀ, ਮੰਜੀ ਸਾਹਿਬ ਗੁਰਦੁਆਰਾ ਰੁਕਾਂਗੇ ਹੁਣ। ਉਹ ਮੁੰਡਾ ਵੀਡੀਓ ਬਣਾਈ ਜਾਂਦਾ। ਲੈ ਵੀ ਸੰਗਤੇ ਹੁਣ ਮੰਜੀ ਸਾਹਿਬ, ਮੌਸਮ ਵੀ ਵਧੀਆ ਹੋ ਗਿਆ, ਦੁਪਹਿਰੇ ਵਾਲੀ ਗਰਮੀ ਸੀਗੀ।
ਸ਼ਹੀਦਾਂ ਦੀ ਧਰਤੀ ਵੱਜਦੀ ਆ ਫਤਿਹਗੜ੍ਹ ਸਾਹਿਬ। ਇੱਧਰ ਦੀ ਆਪਾਂ ਆਉਂਦੇ ਹੁੰਦੇ ਆ ਨਾ, ਇੱਧਰ ਦੀ ਆਪਾਂ ਆਏ ਸੀ ਉਦੋਂ ਇੱਕ ਵਾਰੀ। ਹਾਂ, ਚਲੋ ਜੀ। ਦੀਪਾ ਕਹਿੰਦਾ ਭੁੱਖ ਲੱਗੀ, ਇਹਨਾਂ ਨੇ ਲੰਗਰ ਛਕ ਕੇ ਤੁਰਿਆ ਫਤਿਹਗੜ੍ਹ ਸਾਹਿਬ ਤੋਂ। ਹੁਣ ਕਹਿੰਦਾ ਕੇਲੇ ਲੈਣੇ ਆ ਤੇ ਕੇਲੇ ਲੈਣ ਲੱਗ ਗਿਆ ਹੁਣ। ਖਾਣੇ ਆ ਮਤਲਬ ਕਿ
ਗੈਪ ਘੱਟ ਰਿਹਾ ਕਰ।
ਉਹ ਕੇਲੇ ਖਾਣੇ ਆ ਲੈ, ਮੈਂ ਖਾਣ ਮਤਲਬ ਲੈਣੇ ਤਾਂ ਕਿਹਾ।
ਤੂੰ ਹੈਗਾ ਕੇਲੇ ਲੈਣੇ। ਚਲੋ
ਪੇਟੀਐਮ ਕੀ ਕਰਨਾ ਪੈ ਗਿਆ।
ਦੇ ਦੇ ਲੁਕੋ ਕੇ ਖੋਲਦਾ ਬੜੂਗਾ।
ਕੱਲੇ ਕੇਲੇ ਹੀ ਲੈ ਆ, ਨੂਨ ਲਾ ਲੈ ਨਾਲ ਆ। ਹਾਂ, ਹੋਰ ਕਿੰਨੇ ਦੇ ਲਏ ਆ?
ਓਏ ਅਨਾਰ ਨੂੰ ਅੰਗਰੇਜ਼ੀ ਕੀ ਕਹਿੰਦੇ ਹੁੰਦੇ ਆ? ਹੈ,
ਪਤਾ ਨਹੀਂ।
ਅਨਾਰ ਨੂੰ ਅੰਗਰੇਜ਼ੀ ਕੀ ਕਹਿੰਦੇ?
ਬਨਾਨਾ ਉਹ ਕਹਿੰਦਾ ਹੋਰ ਕੁਛ ਕਹਿ, ਹੋਰ ਗ੍ਰੇਪਸ ਕਹਦੇ।
ਬਨਾਨਾ ਦਾ ਕੇਲਾ ਹੁੰਦਾ, ਇੱਕ ਐਪਲ ਹੁੰਦਾ, ਇੱਕ ਗ੍ਰੇਪਸ ਹੁੰਦਾ, ਇੱਕ ਬੂਟਾ ਹੁੰਦਾ।
ਅਨਾਰ ਨੂੰ ਅੰਗਰੇਜ਼ੀ ਜਾਂ ਮੈਨੂੰ ਆਪ ਭੁੱਲ ਗਿਆ ਯਾਰ।
ਪੰਮੀ ਗ੍ਰੇਟ, ਪੰਮੀ ਗ੍ਰੇਟ ਹੁੰਦਾ ਹੈ। ਅਨਾਰ ਨੂੰ ਕਹਿੰਦੇ ਪੰਮੀ ਕੋ ਅਨਾਰ ਨੂੰ ਕਹਿੰਦੇ
ਯਾਰ ਨੂੰ ਨਹੀਂ ਪਤਾ।
ਪੰਮੀ ਗ੍ਰੇਟ ਹੁੰਦਾ ਇੱਕ ਪੰਮੀ ਗ੍ਰੇਟ
ਤੇਰੀ ਇੰਗਲਿਸ਼ ਵਾਵਾ ਹਾਈ ਆ,
ਤਾਂ ਨਹੀਂ ਯਾਰ ਕੀ
ਸਰਚ ਕਰ ਲਾ।
ਕੀ ਨੂੰ ਕਹਿੰਦੇ ਆ।
ਤੰਬੂ ਤੰਬੂ ਕਰ ਨਹੀਂ ਕਹਿੰਦੇ ਮੇਰੇ ਕੋਲ। ਕੇਲੇ ਲਿਆਇਆ ਮੁੰਡਾ। ਹਾਂਜੀ ਸੰਗਤੇ ਪਹੁੰਚ ਗਏ ਮੰਜੀ ਸਾਹਿਬ ਗੁਰਦੁਆਰਾ।
ਮੌਸਮ ਆਪ ਹੀ ਜਾਣਾ ਪਊਗਾ ਅੱਗਾ
ਜਾਣਾ ਪੈਣਾ ਵੀਰੇ, ਦੁਸ਼ਮਣ ਮਾਰੇ ਬਾਰਲਾ। ਜਾ ਵੇਖ ਕੇ ਆ ਫਿਰ।
ਹੈਗਾ।
ਮੈਂ ਤਾਂ ਤੱਕ ਦਿਖਾਓ।
ਉਹ ਯਾਰ ਕੀ ਨਾ ਹੁੰਦਾ
ਇਹ ਮੰਜੀ ਸਾਹਿਬ ਗੁਰਦੁਆਰਾ ਵਾ।
ਨਾ ਹੁੰਦਾ ਏ
ਐਂਟਰੀ ਦਾ ਵੀਡੀਓ ਨਹੀਂ ਔਨ ਕੀਤਾ ਗਿਆ ਕੈਮਰਾ। ਬਾਬੇ ਹੁਣੇ ਵੇਖੀ ਜਾਂਦੇ ਆ। ਬੰਦੇ ਆਪਣੇ ਗਏ ਆ ਵੇਖਣ ਲੰਘ ਉਹ ਟਰੈਕਟਰ ਖੜਾਉਣ ਨੂੰ ਥਾਂ। ਦੇਖੋ ਕੀ ਬਣਦਾ। ਤਾਂ ਤਾਂ ਹੈਗਾ ਇੱਥੇ ਹੀ ਲਾ ਦੇਣਾ। ਮੈਂ ਵੇਖਣਾ ਬਾਅਦ ਚ ਕੀ ਕਹਿੰਦੇ ਆ ਕੇ। ਆਪਾਂ ਤਾਂ ਵੇਖ ਲਿਆ ਤਾਂ ਜਿੱਥੇ ਲੱਗਣਾ ਟਰੈਕਟਰ। ਯਾਰ ਟਰੈਕਟਰ ਬੈਕ ਬੂਕ ਕਰਕੇ ਲਾ ਕੇ ਵੇਖਣਾ, ਫਿਰ ਕਰਦੇ ਆ ਗੱਲਬਾਤ। ਹਾਂਜੀ,
ਕੌਣ
ਕੀ ਹੋਇਆ ਜੱਸੇ?
ਉਹ ਜੱਸੇ ਨਾਲ ਜੱਸੇ ਨਾਲ ਖਾਸ ਤੌਰ ਤੇ ਕਰ।
ਓਏ ਅਖਬਾਰ ਕਹਿੰਦਾ ਬਾਬਾ ਆਇਆ ਕੋਈ ਮੈਂ ਕੁੱਤੇ ਦਾ ਕਤੂਰੇ ਨਹੀਂ
ਹਾਂ ਬਜ਼ੁਰਗ ਵਾਂਗੂ।
ਜੱਸਾ ਹੈ ਵੀ ਚਿਕਨਾ,
ਹਾਂ, ਚਿਕਨਾ ਮੁੰਡਾ।
ਜੱਸੇ ਭੁਲੇਖਾ ਹੀ ਪੈਂਦਾ।
ਜੱਸੇ ਨੂੰ ਨਾ ਤੂੰ ਤਾਂ ਨਰਮੀ ਵਾ।
ਗੱਲ ਸਾਲਾ ਤੈਨੂੰ ਹੀ ਬਹੁਤ ਆਉਂਦੀ ਆ ਨਾ।
ਬਾਲੀ ਹੁੰਦੀ ਆ, ਇਹਨੇ ਕੰਮ ਖਰਾਬ ਕੀਤਾ, ਇਹਨੇ ਚੰਗਾ ਭਲਾ ਬਣ ਗਿਆ।
ਇਹ ਕਮਲ ਆ ਜਾਵਾਂ ਡੋਲੇਗਾ, ਹਾਸਾ ਵੀ ਉਹੀ ਇਹਦਾ,
ਹਾਂ,
ਗੱਲਾਂ ਵੀ ਉਹਦੇ ਵਾਲੀਆਂ ਜਮਾ ਆਹੀ ਉਹਦੇ ਕੋਲ ਹੁੰਦੀ ਸੀ ਗੱਲ ਬਸ।
ਹੋ ਵੱਡੀ ਵਾਲਾ
ਓਕੇ ਰਿਪੋਰਟ ਆ ਜਾਵਾਂ
ਹੈਂ, ਜਾਂ ਤਾਂ ਟੱਕਾ ਡਾਉਣ ਅੱਜ
ਟੱਕੇ ਹੁੰਦੇ ਆ।
ਕਰ ਗਏ ਦਰਸ਼ਨ ਫਿਰ ਧਰਤੀ ਧੱਕ ਦੇ।
ਛੋਟਾ ਵਰਜਨ ਦਰ ਚੱਕਦਾ।
ਛੋਟਾ ਤਾਂ ਨਹੀਂ, ਵੱਡਾ ਹੀ ਆ ਇਹਦੇ ਨਾਲ ਤਾਂ ਇਹ। ਇਹ ਕਿਉਂ ਹੈ ਨਾ ਜਗਮਗ ਬੰਦੇ ਬਹੁਤ ਛੱਡੇ ਬਾਈ ਉਹਨਾਂ ਦੇ ਵੀ। ਕਿਹੜੀ ਦਾ ਮਾਰਦਾ ਟਰਬੋ ਆ ਬਾਈ ਉਹਨਾਂ ਦਾ ਪਿੰਡ ਢੁੱਡੀ ਗਿਆ, ਢੁੱਡੀ ਗਿਆ ਬਾਈ ਪਿੰਡ ਢੁੱਡੀ ਗਿਆ।
ਹਾਂਜੀ ਬਾਈ, ਢੁੱਡੀ ਕੇ ਆਈ। ਇਹ ਇਹ ਟਰਾਲੀ ਪਾ ਕੇ ਸੌ ਤੇ ਜਾਂਦਾ ਵਾ, ਚੈਲੰਜ ਆ।
ਇਹ ਵੀਡੀਓ ਦਾ ਬਹੁਤ ਪੰਗਾ ਲੋਕਾਂ ਦੀਆਂ ਕਹੇ।
ਬਾਈ ਆ ਪਾਲੇ ਵੇ ਨਾ ਪਾਲੇ ਵੇ।
ਠੀਕ ਹੈ,
ਇਹਦੇ ਨਾਲ ਬਾਈ ਜਦੋਂ ਮਰਜ਼ੀ ਪੇਚਾ ਪਾ ਲਵੇ, ਕੋਈ ਵੀ ਕੋਈ ਵੀ ਪਾ ਲਵੇ।
ਓਪਨ ਚੈਲੰਜ ਹੀ ਆ।
ਮੈਂ ਕਿਹਾ ਓਪਨ ਬਾਈ, ਓਪਨ ਓਪਨ ਹੀ ਆ।
ਠੀਕ ਹੈ ਯਾਰ।
ਹਾਂ।